ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ, ਗਰੀਬ ਦੇ ਹੱਕ 'ਚ ਖੜਨਾ ਹੈ, ਕਿਉਂਕਿ ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਕੋਈ ਬਾਈਪਾਸ ਨਹੀਂ, ਸਿੱਧਾ ਰਾਹ ਜਾਂਦਾ ਹੈ। ਗਰੀਬ ਦੀ ਹਾਅ ਨਾ ਲਓ ਕਦੇ। ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪ੍ਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪ੍ਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਤੀ, ਐਡਾ ਵੱਡਾ ਮਾਣ ਬਖਸ਼ਤਾ, ਅਹੁਦਾ ਬਖਸ਼ਤਾ, ਬਸ ਹੁਣ ਇੱਕ ਸਮੱਤ ਬਖਸ਼ੀ, ਬਲ ਬਖਸ਼ੀ ਕਿ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ। ਇਹੋ ਜਿਹੇ ਫੈਸਲੇ ਜ਼ਰੂਰ ਕਰਵਾ ਦੀਂ ਮੈਥੋਂ, ਭਾਵੇਂ ਅੱਧੀ ਰਾਤ ਨੂੰ ਉਠਾ ਕੇ, ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਸੋ ਮੈਂ ਹਰ ਰੋਜ਼ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ੀ ਹੈ, ਭਾਵੇਂ ਵਧਾਈਂ ਨਾ, ਪਰ ਇਹ ਤੋਂ ਘਟਣ ਨਾ ਦੇਈਂ, ਕਾਇਮ ਰੱਖ ਲਈਂ ਇੰਨੀ, ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ, ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ। ਕਈ ਜਨਮ ਮੈਂ ਹਰ ਸਾਹ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ ਤਾਂ ਵੀ ਜਨਮ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ। ਔਰ ਇਸ ਪੱਧਰ ਤੇ ਪਰਮਾਤਮਾ ਨੇ ਇੱਜ਼ਤ ਮਾਣ ਬਖਸ਼ਿਆ, ਲੋਕਾਂ 'ਚ ਹੀ ਪਰਮਾਤਮਾ ਵਸਦਾ ਜੀ। ਸੋ ਮੈਨੂੰ ਖੁਸ਼ੀ ਅੱਜ ਇਸ ਗੱਲ ਦੀ ਹੈ ਕਿ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ, ਜਦੋਂ ਸੰਸਥਾਵਾਂ ਨਾਲ ਆ ਜਾਣ, ਜਦੋਂ ਨਾਲ ਇਸ ਤਰ੍ਹਾਂ ਦੀਆਂ ਸੰਸਥਾਵਾਂ ਆ ਕੇ ਕਹਿਣ ਕਿ ਜੀ ਅਸੀਂ ਇੱਥੇ ਕਾਲਜ ਬਣਾਉਣਾ ਹੈ ਤੇ ਸਾਨੂੰ ਥੋੜ੍ਹਾ ਜਿਹਾ ਆਹ NOC ਚਾਹੀਦੀ ਹੈ, ਤੇ ਉਹ ਕਾਲਜ ਦੁੱਗਣਾ ਤਿੱਗਣਾ ਬਣਾ ਕੇ ਅਸੀਂ ਪੇਸ਼ ਕਰਾਂਗੇ। ਮੇਰੀ ਆਪਦੀ ਡਿਊਟੀ ਬਣਦੀ ਹੈ। ਮੈਂ ਇੱਕ ਟੀਚਰ ਦਾ ਬੇਟਾ, ਮੈਂ ਐਜੂਕੇਸ਼ਨ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ, ਸਕੂਲ ਬਣਾ ਰਿਹਾ, ਹਸਪਤਾਲ ਬਣਾ ਰਿਹਾ। ਮੈਂ ਕੋਈ ਇੱਥੇ ਰੈਲੀ ਕਰਨ ਨਹੀਂ ਆਇਆ, ਨਾ ਹੀ ਮੈਂ ਕੋਈ ਚੋਣ ਨਿਸ਼ਾਨ ਜਾਂ ਕੋਈ, ਮੈਂ ਤਾਂ ਦਰਸ਼ਨ ਕਰਨ ਆਇਆ। ਔਰ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣ ਆਇਆ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ, ਜਿਹੜੇ ਜਿਹੜੇ ਚਰਨਾਂ 'ਚ ਤੁਸੀਂ ਬੈਠੇ ਹੋ। ਇੱਥੋਂ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਤੇ ਇੱਥੋਂ ਆਪਾਂ ਖੇਤ 'ਚ ਵਾਢੀ ਕਰਨ ਵੇਲੇ ਥੋੜ੍ਹੀ ਜਿਹੀ ਕਣਕ ਛੱਡ ਦਿੰਦੇ ਹਾਂ, ਥੋੜ੍ਹਾ ਜਿਹਾ ਬਾਜਰਾ, ਥੋੜ੍ਹਾ ਜਿਹਾ ਜਿਹੜਾ ਫਸਲ ਹੈ ਉਹਦਾ ਹਿੱਸਾ ਛੱਡ ਦਿੰਦੇ ਹਾਂ ਕਿ ਬੇਜ਼ਬਾਨੇ ਜਨੌਰ ਖਾ ਲੈਣਗੇ। ਆਪਾਂ ਉਹ ਲੋਕ ਹਾਂ ਜੀ। ਸਾਨੂੰ ਤਾਂ ਗੁਰੂ ਸਾਹਿਬ ਨੇ 20 ਰੁਪਏ ਦਾ ਲੰਗਰ ਬਖਸ਼ਿਆ ਸੀ, ਉਹ 20 ਰੁਪਈਆਂ ਦੀ FD ਰਹਿੰਦੀ ਦੁਨੀਆ ਤੱਕ ਰਹੂਗੀ, ਉਹ ਮੁੱਕਣੀ ਨਹੀਂ। ਦੁਨੀਆ ਭਰ 'ਚ ਕੋਈ ਆਫਤ ਆ ਜੇ, ਕੋਈ ਜੰਗ ਲੱਗ ਜੇ, ਕੋਈ ਭੁਚਾਲ ਆ ਜੇ, ਬਾਕੀ ਇੰਟਰਨੈਸ਼ਨਲ ਸੰਸਥਾਵਾਂ ਪਹੁੰਚਣ ਨਾ ਪਹੁੰਚਣ, ਸਾਡਾ ਗੁਰੂ ਨਾਨਕ ਸਾਹਿਬ ਦਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ ਸਭ ਤੋਂ ਪਹਿਲਾਂ। ਇਹ ਸਾਨੂੰ ਬਖਸ਼ਿਸ਼ ਹੈ ਪਰਮਾਤਮਾ ਦੀ, ਇਹ ਭੂਮੀ ਨੂੰ ਬਖਸ਼ਿਸ਼ ਹੈ।